ਹਾਂਜੀ ਬਾਬਾ ਜੀ, ਅੱਜ ਮੀਟਿੰਗ ਕੀਤੀ ਗਈ ਆ, ਇਹ ਕਿਸ ਸਬੰਧ ਦੇ ਵਿੱਚ ਮੀਟਿੰਗ ਕੀਤੀ ਗਈ ਹੈ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘਾਂ ਵੱਲੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੀਟਿੰਗ ਭਾਈ ਕਲਿਆਣਾ ਜੀ ਗੁਰਮਤਿ ਗ੍ਰੰਥੀ ਰਾਗੀ ਸਭਾ ਮੋਗਾ, ਪਿੰਡ ਨੂਰਪੁਰਾ ਹਕੀਮਾ, ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਲਖਵੀਰ ਸਿੰਘ ਜੀ ਜ਼ਿਲ੍ਹਾ ਪ੍ਰਧਾਨ, ਅੱਜ ਉਹਨਾਂ ਦੇ ਪਿੱਤਰ ਅਸਥਾਨ ਬਾਬਾ ਜੀਵਨ ਸਿੰਘ ਜੀ ਪਿੱਤਰ ਅਸਥਾਨਾਂ ਤੇ ਅੱਜ ਮੀਟਿੰਗ ਹੋਈ। ਉਹ ਕਹਿੰਦੇ ਵੀ ਸਾਡੇ ਕੋਲ ਮੀਟਿੰਗ ਜ਼ਰੂਰ ਰੱਖੋ, ਇੱਥੇ ਬੜਾ ਚਿਰ ਹੋ ਗਿਆ, ਸਾਲ ਹੋ ਚੱਲਿਆ, ਮੀਟਿੰਗ ਨਹੀਂ ਰੱਖਦੇ ਤੁਸੀਂ ਸਾਡੇ ਕੋਲੇ, ਤੇ ਅੱਜ ਇੱਥੇ ਪਹੁੰਚੀਆਂ ਫੌਜਾਂ। ਤੇ ਜਿਹੜੀ ਤੁਹਾਡੀ ਵਿਚਾਰ ਹੈ ਵੀ ਕਿਉਂ ਰੱਖੀ ਗਈ, ਸਾਡੀ ਸਭਾ ਦਾ ਤਕਰੀਬਨ ਸਾਲ ਪੂਰਾ ਹੋਣ ਵਾਲਾ 6 ਜੂਨ ਨੂੰ, ਉਸ ਵਿਸ਼ੇ ਦੇ ਉੱਤੇ ਅਸੀਂ ਇਹ ਵਿਚਾਰਾਂ ਕੀਤੀਆਂ, ਬਹੁਤ ਸਾਰੀਆਂ ਡੂੰਘੀਆਂ ਵਿਚਾਰਾਂ ਕੀਤੀਆਂ ਕਿ ਸਾਨੂੰ ਕੀ ਅੱਗੇ ਕਰਨਾ ਚਾਹੀਦਾ, ਅਗਲੇ ਸਾਲ 'ਚ ਕੀ ਕਰਨਾ ਚਾਹੀਦਾ।
ਗ੍ਰੰਥੀ ਸਿੰਘਾਂ ਤੇ ਬਹੁਤ ਧੱਕੇ ਹੋ ਰਹੇ ਆ ਜੀ, ਕਈ ਥਾਂ ਤੇ ਗ੍ਰੰਥੀ ਸਹੀ ਵੀ ਹੁੰਦੇ ਆ ਜਾਂ ਗਲਤ ਵੀ ਹੁੰਦੇ ਆ, ਉਹਦੇ ਬਾਰੇ ਤੁਹਾਡੇ ਕੀ ਵਿਚਾਰ ਆ ਸਭਾ ਦੇ?
ਉਹਦੇ ਵਿਚਾਰ ਇਹੀ ਨੇ ਜੀ ਭਾਈ ਸਾਹਿਬ ਜੀ ਮਨਪ੍ਰੀਤ ਸਿੰਘ ਜੀ, ਜਿੱਥੇ ਦਾ ਗ੍ਰੰਥੀ ਸਹੀ ਹੁੰਦਾ ਅਸੀਂ ਉਹਦੇ ਨਾਲ ਖੜ੍ਹ ਜਾਂਦੇ ਹਾਂ, ਉਹਨੂੰ ਹਵਾ ਨਹੀਂ ਲੱਗਣ ਦਿੰਦੇ। ਜਿੱਥੇ ਕੋਈ ਗ੍ਰੰਥੀ ਦੀਆਂ ਗਲਤੀਆਂ ਵੀ ਹੁੰਦੀਆਂ ਉੱਥੇ ਫਿਰ ਗ੍ਰੰਥੀ ਨੂੰ ਥੋੜ੍ਹੀ ਬਹੁਤੀ ਸਜ਼ਾ ਵੀ ਦੇਣੀ ਪੈਂਦੀ ਹੈ। 90% ਸਜ਼ਾ ਜਾਣੀ ਹੱਕਦਾਰ ਨਹੀਂ, ਮਾਫੀ 'ਚ ਲਿਆਉਣੇ, ਅਕਾਲ ਤਖਤ 'ਤੇ ਪੇਸ਼ ਕਰਾਉਣੇ ਆ। ਜੇ ਸਾਡਾ ਨਿੱਕਾ ਮੋਟਾ ਇੱਥੇ ਮਸਲਾ ਹੁੰਦਾ, ਸਿੰਘ ਉਹਨੂੰ ਸਜ਼ਾ ਲਾ ਕੇ ਇੱਥੇ ਹੀ ਸਮਾਪਤੀ ਕਰਾ ਦਿੰਦੇ ਆ। ਤੇ ਇਹ ਸਾਡੀਆਂ ਵਿਚਾਰਾਂ ਹੁੰਦੀਆਂ ਜੀ।
ਇੱਕ ਸੋਸ਼ਲ ਮੀਡੀਆ ਤੇ ਅਕਸਰ ਬਹੁਤ ਜ਼ਿਆਦਾ ਰੌਲਾ ਪੈਂਦਾ ਜੀ ਗੁਰੂ ਘਰ ਦੇ ਤਨਖਾਹ ਦੇ ਗ੍ਰੰਥੀ ਸਿੰਘਾਂ ਬਾਰੇ, ਉਹਦੇ ਬਾਰੇ ਤੁਹਾਡੀ ਸਭਾ ਦੇ ਕੀ ਵਿਚਾਰ ਆ?
ਉਹਦੀ ਵਿਚਾਰ ਇਹ ਹੈ ਜੀ, ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਸਰਦਾਰ ਰਘਬੀਰ ਸਿੰਘ ਜਥੇਦਾਰ ਸਾਹਿਬ ਦੇ ਕੋਲੇ ਅਸੀਂ ਮਿਲਣ ਵਾਲੇ ਹਾਂ, ਹਰਪ੍ਰੀਤ ਸਿੰਘ ਜੀ ਜਥੇਦਾਰ ਸਾਹਿਬ ਨੂੰ ਮਿਲਾਂਗੇ। ਤੇ ਜਿਹੜੀਆਂ ਤਨਖਾਹਾਂ ਘੱਟ ਤੇ ਗ੍ਰੰਥੀ ਰਹਿ ਰਹੇ ਆ ਉਹਨਾਂ ਤੇ ਐਕਸ਼ਨ ਲਿਆ ਜਾਊਗਾ ਔਰ ਕਮੇਟੀਆਂ ਹੁਣ ਅਕਾਲ ਤਖਤ ਤੇ ਪੇਸ਼ ਕੀਤੀਆਂ ਜਾਣਗੀਆਂ। ਔਰ ਜਿਹੜੇ ਗ੍ਰੰਥੀਆਂ ਨੂੰ ਤਕਰੀਬਨ 12, 13, 14 ਹਜ਼ਾਰ ਰੁਪਈਆ ਮਿਲ ਰਿਹਾ ਤੇ ਉਹ ਕਮੇਟੀਆਂ ਦਾ ਧੰਨਵਾਦ ਵੀ ਕਰਦੇ ਹਾਂ ਅਸੀਂ। ਤੇ ਜਿਹੜੇ ਘੱਟ ਕਰਦੇ ਆ ਕਮੇਟੀਆਂ ਦੇ ਰਹੀਆਂ ਤੇ ਜਾਂ ਘੱਟ ਭੇਟਾ ਤੇ ਰਹਿ ਰਹੇ ਗ੍ਰੰਥੀ ਸਿੰਘ, ਉਹਨਾਂ ਤੇ ਐਕਸ਼ਨ ਲਵਾਂਗੇ ਆਉਣ ਵਾਲੇ ਸਮੇਂ ਵਿੱਚ।
ਬਾਬਾ ਜੀ, ਉਹ ਜਿਹੜੇ 2, 4, 5 ਹਜ਼ਾਰ ਤੇ ਗ੍ਰੰਥੀ ਸ਼ੌਂਕ ਨਾਲ ਰਹਿ ਰਹੇ ਆ, ਉਹ ਤਾਂ ਕਹਿੰਦੇ ਸੀ ਆਪਣੀ ਮਰਜ਼ੀ ਨਾਲ ਕਹਿ ਰਹੇ ਆ, ਤੇ ਫਿਰ ਉਹਨਾਂ ਨੂੰ ਤੁਸੀਂ ਕਿਵੇਂ ਕਹਿ ਰਹੇ ਹੋ ਕਿ ਵੱਧ ਤਨਖਾਹ ਲਓ?
ਉਹਨਾਂ ਨੂੰ ਸਾਡੇ ਕੋਲ ਹੈਗੇ ਜੀ ਗੁਣ ਇਹ ਚੀਜ਼ਾਂ ਦੇ, ਅਸੀਂ ਉਹਨਾਂ ਦੀ ਬਾਣੀ ਸੁਣਾਂਗੇ, ਉਹਨਾਂ ਦੀ ਰਹਿਤ ਮਰਜ਼ਾਦਾ ਵੇਖਾਂਗੇ। ਜਿਹੜੇ ਰਹਿਤ ਤੋਂ ਕੱਚੇ ਹੁੰਦੇ ਆ, ਬਾਣੀ ਚੋਂ ਕੱਚੇ ਹੁੰਦੇ ਆ, ਉਹ ਅਸਲ ਵਿੱਚ 5000 ਉਹ ਹੀ ਹੁੰਦੇ ਆ। ਤੁਹਾਨੂੰ ਸ਼ਾਇਦ ਤੁਸੀਂ ਪਰਸੋਂ ਚੌਥੇ ਦੀ ਗੱਲ ਸੁਣੀ ਹੋਊਗੀ ਵੀ ਮੋਗੇ ਵਿੱਚ ਗ੍ਰੰਥੀ ਸਿੰਘ ਫੜੇ ਗਏ ਆ, ਉਹਨਾਂ ਤਨਖਾਹ ਕਿੰਨੀ ਸੀ? 5-7 ਹਜ਼ਾਰ ਰੁਪਈਆ ਸੀ ਤੇ ਹੈਗੇ ਸੀ ਫਿਰੋਜ਼ਪੁਰ ਇਲਾਕੇ ਦੇ, ਤੇ ਉਹ ਤੰਬਾਕੂ ਖਾਂਦੇ ਫੜੇ ਗਏ ਗੁਰਦੁਆਰੇ ਵਿੱਚੋਂ, ਸਿਗਰਟਾਂ, ਬੀੜੀਆਂ, ਟੀਕੇ, ਸਮੈਕ ਉਹ ਫੜੇ ਗਏ ਆ, ਜਿਨ੍ਹਾਂ ਤੇ ਪਰਚਾ ਕਰਾ ਕੇ ਜੇਲ੍ਹ ਭੇਜਿਆ ਉਹਨਾਂ ਨੂੰ।
ਉਹ ਜਿਹਦੇ ਵਿੱਚ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਵੀ ਨਾਲ ਸਨ।
ਇਹ ਇਹੋ ਜਿਹੇ ਗ੍ਰੰਥੀ ਰੱਖਣ ਦੇ ਵਿੱਚ ਕਿਹਦਾ ਕਸੂਰ ਗਿਣਦੇ ਹੋ?
ਇਹ ਕਮੇਟੀਆਂ ਦਾ ਕਸੂਰ ਹੁੰਦਾ ਜਿਹੜਾ ਸਸਤਾ ਭਾਲਦੀਆਂ, ਜਿਹਦੀ ਕੋਈ ਮਰਜ਼ਾਦਾ ਨਹੀਂ ਹੁੰਦੀ, ਕਿਸੇ ਨੂੰ ਪਤਾ ਨਹੀਂ ਹੁੰਦਾ ਰਹਿਤ ਮਰਜ਼ਾਦਾ ਤਾਂ ਕੀ ਹੈ। ਇਹਦੇ ਵਿੱਚ ਜ਼ਿੰਮੇਵਾਰ ਜਿਹੜੀਆਂ ਕਮੇਟੀਆਂ ਹੁੰਦੀਆਂ, ਤੇ ਅਸੀਂ ਕਮੇਟੀਆਂ ਨੂੰ ਸੂਚਿਤ ਕਰਨਾ ਚਾਹੁੰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਇਹੋ ਜਿਹੀ ਗੱਲ ਹੁੰਦੀ, ਕਮੇਟੀਆਂ ਨੂੰ ਨਾਲ ਅਸੀਂ ਫਸਾਵਾਂਗੇ। ਇਹ ਨਾ ਸੋਚਣ ਵੀ ਅਸੀਂ 5000 ਤੇ ਰੱਖ ਲਿਆ ਗ੍ਰੰਥੀ ਤੇ ਬਸ ਜੈ ਜੈਕਾਰ ਆ, ਗੁਰਦੁਆਰੇ ਸੇਵਾ ਹੋਈ ਜਾਂਦੀ ਹੈ। ਬਸ ਐਕਸ਼ਨ ਲਵਾਂਗੇ ਉਹਨਾਂ ਦੇ ਉੱਤੇ। ਕਮੇਟੀਆਂ ਨਾਲ ਜੇ ਕੋਈ ਗੱਲਬਾਤ ਦੁਰਘਟਨਾ ਹੁੰਦੀ ਹੈ ਗੁਰੂ ਘਰ ਦੇ ਵਿੱਚ ਤੇ ਪਰਚੇ ਕਰਾਵਾਂਗੇ ਉਹਨਾਂ ਕਮੇਟੀਆਂ ਤੇ ਵੀ ਜਾਂ ਗ੍ਰੰਥੀ ਤੇ ਵੀ।
ਗ੍ਰੰਥੀ ਸਿੰਘ ਕਿਹੋ ਜਿਹਾ ਹੋਣਾ ਚਾਹੀਦਾ?
ਵਧੀਆ ਹੋਣਾ ਚਾਹੀਦਾ, ਜਿਹਦਾ ਕੋਈ ਕਿਸੇ ਸੰਸਥਾ ਵਿੱਚੋਂ ਪੜ੍ਹਿਆ ਹੋਣਾ ਚਾਹੀਦਾ, ਕਿਸੇ ਨਾ ਕਿਸੇ ਸੰਸਥਾ ਵਿੱਚੋਂ ਪੜ੍ਹਿਆ ਹੋਣਾ ਚਾਹੀਦਾ, ਉਹ ਟਕਸਾਲਾਂ 'ਚੋਂ ਪੜ੍ਹਿਆ ਹੋਣਾ ਚਾਹੀਦਾ। ਜੇ ਹੋ ਸਕਦਾ ਉਹਦੇ ਕੋਲੇ ਸਰਟੀਫਿਕੇਟ ਤਾਂ ਹੋਣਾ ਚਾਹੀਦਾ ਕਿਸੇ ਵਿਦਿਆਲੇ 'ਚੋਂ। ਅਕਾਲ ਤਖਤ ਸਾਹਿਬ ਦੇ ਵਿੱਚ ਜਿੱਥੇ ਗੁਰਦੁਆਰਾ ਬਣਾਉਣ ਦੀ ਮਨਜ਼ੂਰੀ ਦਿੱਤੀ ਜਾਂਦੀ ਹੈ, ਉੱਥੇ ਬਕਾਇਦਾ ਮੇਰੇ ਕੋਲ ਉਹ ਪੇਪਰ ਨੇ, ਉਹਦੇ ਵਿੱਚ ਲਿਖਿਆ ਹੋਇਆ ਵੀ ਕਿਸੇ ਸੰਸਥਾ ਦਾ ਉਹਦੇ ਕੋਲ ਸਰਟੀਫਿਕੇਟ ਹੋਣਾ ਜ਼ਰੂਰੀ ਹੈ, ਜਥੇਦਾਰ ਸਾਹਿਬ ਵੱਲੋਂ ਲਿਖਿਆ ਹੋਇਆ। ਇਹ ਆਪਦਾ ਨਹੀਂ ਮੈਂ ਕੋਲੋਂ ਕਰ ਰਿਹਾ, ਮੇਰੇ ਕੋਲ ਰਿਕਾਰਡ ਆ ਉਹ ਬਕਾਇਦਾ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਥੇਦਾਰ ਸਾਹਿਬ ਨੂੰ ਮਿਲ ਕੇ ਤੋਂ ਪੂਰਾ ਕਲੀਅਰ ਕਰਾਵਾਂਗੇ ਜੀ।
ਇਹ ਜਿਸ ਤਰ੍ਹਾਂ ਅਣਜਾਣ ਬੰਦਾ ਗੱਡੀ ਤੇ ਚੜ੍ਹ ਜਾਂਦਾ ਤੇ ਉਹ ਫਿਰ ਗੱਡੀ ਠੋਕ ਹੀ ਬਹਿੰਦਾ, ਉਸੇ ਤਰ੍ਹਾਂ ਗੁਰੂ ਘਰਾਂ ਦੇ ਵਿੱਚ ਪਿੰਡ ਵਾਲੇ ਕਮੇਟੀਆਂ ਵਾਲੇ ਕਸੂਰਵਾਰ ਆ।
ਬਿਲਕੁਲ ਬਿਲਕੁਲ ਕਸੂਰਵਾਰ ਹੁੰਦੇ ਆ,
ਅਣਜਾਣ ਗ੍ਰੰਥੀ ਨੂੰ ਰੱਖਿਆ ਹੋਇਆ, ਬਿਨਾਂ ਸੰਥਿਆ ਤੋਂ ਗ੍ਰੰਥੀ ਰੱਖਿਆ ਤੇ ਗਲਤੀਆਂ ਇਸ ਕਰਕੇ ਹੋ ਰਹੀਆਂ।
ਬਿਲਕੁਲ ਜੀ ਹੋ ਰਹੀਆਂ।
ਤੇ ਆਪਣੀ ਜਥੇਬੰਦੀ ਪਿਛਲੇ ਸਾਲ ਤੋਂ ਬਹੁਤ ਸੋਹਣੇ ਕਾਰਜ ਕਰ ਰਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹੋ ਜਿਹੇ ਸੇਵਾਵਾਂ ਨਿਭਾ ਰਹੇ ਆ, ਕੀ ਉਹਨਾਂ ਦਾ ਹੱਲ ਕੀਤਾ ਜਾਵੇਗਾ?
ਅਸੀਂ ਆਉਣ ਵਾਲੇ ਪਿਛਲੇ ਸਮੇਂ ਦੇ ਵਿੱਚ 2 ਤੋਂ 3 ਗ੍ਰੰਥੀ ਡਿਸਮਿਸ ਕੀਤੇ ਹੋਏ ਆ ਵੀ ਉਹਨਾਂ ਨੇ ਸੰਥਿਆ ਨਹੀਂ ਕੀਤੀ, ਉਹ ਮੰਨੇ। ਅਸੀਂ ਉਹਨਾਂ ਨੂੰ 6-6 ਮਹੀਨਿਆਂ ਦਾ ਦਿੱਤਾ ਹੋਇਆ ਵੀ 6 ਮਹੀਨਿਆਂ ਵਿੱਚ ਆਦਾ ਕਿ ਸੰਸਥਾ ਤੋਂ ਸੰਥਿਆ ਕਰੋ, ਤੇ ਨਹੀਂ ਤੁਸੀਂ 6 ਮਹੀਨਾ ਬਾਅਦ ਤੁਹਾਨੂੰ ਗੁਰਦੁਆਰਾ ਡਿਊਟੀ ਨਹੀਂ ਕਰਨ ਦੇਣੀ ਸੀ। ਐਕਸ਼ਨ ਚੱਲ ਰਿਹਾ ਵੀ ਹੈ ਨਹੀਂ ਵੀ ਕਿਸੇ ਤੇ ਲੈਂਦੇ ਨਹੀਂ ਅਸੀਂ, ਕਿਸੇ ਤੇ ਲੈਂਦੇ ਆਪਦਾ ਜਿਹੜਾ ਜੋ ਸਾਡਾ ਹੁੰਦਾ ਕਾਰਵਾਈ ਬਣਦੀ ਉਹ ਲੈਂਦੇ ਉਹਨਾਂ ਤੇ ਜੀ, ਤੇ ਅੱਗੇ ਵੀ ਲਵਾਂਗੇ।
ਹਾਂਜੀ ਪ੍ਰਧਾਨ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਦੀ ਮੀਟਿੰਗ ਪਿੰਡ ਨੂਰਪੁਰ ਹਕੀਮਾ ਭਾਈ ਕਲਿਆਣਾ ਜੀ ਗੁਰਮਤਿ ਗ੍ਰੰਥੀ ਰਾਗੀ ਸਭਾ ਵੱਲੋਂ ਜਿਹੜੀ ਗ੍ਰੰਥੀ ਸਿੰਘਾਂ ਦੇ ਹੱਕ ਦੇ ਵਿੱਚ ਤਤਪਰ ਜਿਹੜੀ ਸਭਾ ਰਹਿੰਦੀ ਹੈ, ਉਹਨਾਂ ਦੀ ਇਕੱਤਰਤਾ ਵੇਖ ਕੇ ਅੱਜ ਦੀ ਮੀਟਿੰਗ ਜਿਹੜੀ ਹੈ ਉਹ ਗ੍ਰੰਥੀ ਸਿੰਘਾਂ ਦੇ ਹੱਕ ਵਿੱਚ ਰੱਖੀ ਗਈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਗ੍ਰੰਥੀ ਸਿੰਘਾਂ ਦੀ ਜਿਹੜੀ ਤਨਖਾਹ ਹੈ ਘੱਟੋ ਘੱਟ 10 ਤੋਂ 15 ਹਜ਼ਾਰ ਦੇ ਵਿੱਚ ਹੋਣੀ ਚਾਹੀਦੀ ਆ ਅਤੇ ਜਿਹੜੇ ਘੱਟ ਮਤਲਬ ਕਿ ਤਨਖਾਹਾਂ ਤੇ ਗ੍ਰੰਥੀ ਸਿੰਘ ਰਹਿੰਦੇ ਨੇ ਉਹਨਾਂ ਦੇ ਨਾਲ ਜਿਹੜਾ ਹੈ ਉਹਨਾਂ ਤੇ ਕਾਰਵਾਈ ਕੀਤੀ ਜਾਵੇਗੀ ਕਿ ਨਾਲੇ ਕਮੇਟੀਆਂ ਤੇ ਕੀਤੀ ਜਾਵੇਗੀ ਕਿ ਜਿਹੜੀ ਵੱਧ ਤੋਂ ਵੱਧ ਤਨਖਾਹ ਚੰਗੇ ਗ੍ਰੰਥੀ ਜਿਹੜੇ ਟਕਸਾਲ ਤੋਂ ਜਾਂ ਵਿਦਿਆਲਿਆਂ ਤੋਂ ਪੜ੍ਹੇ ਹੋਣ, ਸਿੱਖੇ ਹੋਣ ਅਤੇ ਉਹਨਾਂ ਦੀ ਜਿਹੜੀ ਕਦਰ ਹੋ ਸਕੇ ਅਤੇ ਜਿਨ੍ਹਾਂ ਨੇ ਨਹੀਂ ਸੰਥਿਆ ਕੀਤੀ ਜਾਂ ਉਹਨਾਂ ਦੇ ਕੋਲ ਗੁਣ ਘੱਟ ਹੈ ਉਹ ਭਾਈ ਆਪਦੇ ਗੁਣ ਨੂੰ ਪੂਰਾ ਕਰਨ ਜੀ।
ਤੇ ਕਿੰਨੇ ਕੁ ਗ੍ਰੰਥੀ ਜੁੜ ਰਹੇ ਆ ਜੀ ਸਭਾ ਦੇ ਨਾਲ, ਜਾਂ ਕਿੰਨੇ ਕਿਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਜੋੜਨ ਦੇ?
ਸਾਡੇ ਨਾਲ ਤਕਰੀਬਨ ਜੋੜਨ ਦੇ ਜਿੱਥੇ ਵੀ ਕੋਈ ਗ੍ਰੰਥੀ ਸਿੰਘਾਂ ਨੂੰ ਲੋੜ ਪੈਂਦੀ ਆ ਜੀ, ਉੱਥੇ ਵੀ ਗ੍ਰੰਥੀ ਸਿੰਘਾਂ ਦੇ ਨਾਲ ਅਸੀਂ ਖੜਦੀ ਆ ਸਭਾ।
ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਗ੍ਰੰਥੀ ਸਿੰਘਾਂ ਦੇ ਜਿਵੇਂ ਬੀਮੇ ਕਰਾਉਣੇ ਜਾਂ ਉਹਨਾਂ ਨੂੰ ID card ਬਣਾ ਕੇ ਦੇਣੇ ਜਾਂ ਹੋਰ ਜਿਹੜੀਆਂ ਸੁਵਿਧਾ ਨੇ ਜਾਂ ਉਹਨਾਂ ਨੂੰ ਕਿਤੇ ਆਰਥਿਕ ਤੌਰ ਤੇ ਜਿਹੜੀ ਲੋੜ ਪੈਂਦੀ ਆ, ਉਹ ਗ੍ਰੰਥੀ ਸਿੰਘ ਜਿਹੜੀ ਸਭਾ ਹੈ ਉਹਨਾਂ ਦੇ ਨਾਲ ਖੜ੍ਹੇਗੀ। ਅਤੇ ਬਸ ਇਹੀ ਸਾਡੇ ਸਾਰਿਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਜਿਹੜੇ ਸਭਾ ਦੇ ਨਾਲ ਸਿੰਘ ਗ੍ਰੰਥੀ ਸਿੰਘ ਜੁੜਨ ਅਤੇ ਸਹਿਯੋਗ ਕਰਨ ਜੀ।
ਕਿਵੇਂ ਸੰਪਰਕ ਕਰ ਸਕਦੇ ਸਭਾ ਨਾਲ ਜੁੜਨ ਵਾਸਤੇ?
ਨੰਬਰ ਸਾਡਾ ਹੈਗਾ ਜੀ 8699245546, 9779300546। ਜੇ ਕਿਸੇ ਵੀ ਗ੍ਰੰਥੀ ਸਿੰਘ ਨੂੰ ਕਿਸੇ ਤਰ੍ਹਾਂ ਦੀ ਕੋਈ ਲੋੜ ਪੈਂਦੀ ਜਾਂ ਕਮੇਟੀਆਂ ਤੋਂ ਪਰੇਸ਼ਾਨ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆਉਂਦੀ ਆ, ਉਹ ਸਾਡੇ ਨਾਲ ਇਹ ਨੰਬਰਾਂ ਤੇ ਸੰਪਰਕ ਕਰ ਸਕਦੇ ਆ ਜੀ।
ਆਪ ਠੀਕ ਹੋਵੇ।
ਹਾਂਜੀ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ ਸਭਾ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਕਲਿਆਣਾ ਜੀ ਗੁਰਮਤਿ ਰਾਗੀ ਗ੍ਰੰਥੀ ਸਭਾ, ਇਹ ਜੋ ਪੂਰੇ ਸਾਲ ਤੋਂ ਬਹੁਤ ਵੱਡਾ ਸੰਘਰਸ਼ ਤੇ ਬਹੁਤ ਵੱਡੀ ਮਿਹਨਤ ਪਿੰਡਾਂ ਦੇ ਵਿੱਚ ਜਾ ਕੇ, ਗੁਰਦੁਆਰਾ ਸਾਹਿਬਾਂ ਦੇ ਵਿੱਚ ਜਾ ਕੇ ਕੇਡਰ ਕੈਂਪ ਲਾ ਰਹੀ ਆ ਤੇ ਗ੍ਰੰਥੀ ਸਿੰਘਾਂ ਨੂੰ ਬਹੁਤ ਵਧੀਆ ਤਰ੍ਹਾਂ ਸੂਚਿਤ ਕਰ ਰਹੇ ਆ, ਗੁਰਬਾਣੀ ਦੀ ਸੰਥਿਆ ਵੀ ਦੇ ਰਹੀ ਆ, ਹਰ ਤਰ੍ਹਾਂ ਆਰਥਿਕ ਪੱਖੋਂ ਵੀ ਇਹਨਾਂ ਦੇ ਨਾਲ ਖੜੀ ਆ। ਬਹੁਤ ਵਧੀਆ ਇਹ ਸਹਿਯੋਗ ਗੁਰਮਤਿ ਰਾਗੀ ਗ੍ਰੰਥੀ ਸਭਾ ਗ੍ਰੰਥੀ ਸਾਹਿਬਾਨਾਂ ਦੇ, ਗੁਰੂ ਸਾਹਿਬਾਂ ਦੇ, ਵਜ਼ੀਰ ਸਾਹਿਬਾਂ ਦਾ ਸਾਥ ਦੇ ਰਹੀ ਆ ਜੀ।
ਹਾਂਜੀ ਬਾਬਾ ਜੀ, ਮਤਲਬ ਕਿ ਗੁਰੂ ਘਰ ਦੇ ਗ੍ਰੰਥੀਆਂ ਦਾ ਏਕਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰੀ ਦਰਬਾਰੇ ਵੀ ਗ੍ਰੰਥੀਆਂ ਦੀ ਪਹੁੰਚ ਹੋਣੀ ਚਾਹੀਦੀ ਆ, ਉਹ ਕਿਵੇਂ ਹੋ ਸਕਦੇ ਆ, ਉਹਦੇ ਬਾਰੇ ਕੀ ਸਭਾ ਦੀ ਪਲੈਨਿੰਗ ਆ?
ਸਭ ਤੋਂ ਪਹਿਲਾਂ ਜੀ ਦਾਸ ਭਾਈ ਸਤਨਾਮ ਸਿੰਘ ਮਹੇਸਰੀ ਸਾਰੀਆਂ ਗੁਰੂ ਕੀਆਂ ਸੰਗਤਾਂ ਨੂੰ ਫਤਿਹ ਗੁਜ਼ਾਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਮਨਪ੍ਰੀਤ ਜੀ, ਤੁਸੀਂ ਬੜਾ ਸੋਹਣਾ ਸਵਾਲ ਰੱਖਿਆ ਹੈ ਵੀ ਆਉਣ ਵਾਲੇ ਸਮੇਂ 'ਚ ਗ੍ਰੰਥੀਆਂ ਦਾ ਏਕਾ। ਜਿਸ ਤਰ੍ਹਾਂ ਪਹਿਲਾਂ ਵਿਚਾਰਾ ਕੀਤੀ ਹੈ ਨਾ ਵੀ ਚੱਕੀ ਦੇ ਪੁੜ ਵਿੱਚ ਇੱਕ ਕਿੱਲੀ ਹੁੰਦੀ ਹੈ ਤੇ ਜਿਹੜਾ ਉਹਦੇ ਨਾਲ ਜੁੜ ਜਾਂਦਾ ਹੈ ਉਹ ਬਚ ਜਾਂਦਾ ਹੈ ਤੇ ਜਿਹੜਾ ਪਾਸੇ ਹੋ ਜਾਂਦਾ ਉਹ ਪੀਸਿਆ ਜਾਂਦਾ ਹੈ। ਸਾਡੀ ਸਭਾ ਦਾ ਜਿਹੜਾ ਮੋਟਿਵ ਇਹ ਹੈ, ਉਹ ਸਭ ਤੋਂ ਵੱਧ ਇਹੀ ਹੈ ਵੀ ਸਭਾ ਦੇ ਨਾਲ ਸਿੰਘ ਜੁੜਨ, ਏਕੇ ਵਿੱਚ ਆਉਣ ਤੇ ਏਕੇ ਵਿੱਚ ਹੀ ਬਲ ਹੁੰਦਾ, ਇਹ ਆਪ ਜੀ ਨੂੰ ਪਤਾ ਹੀ ਹੈ। ਤੇ ਦੂਸਰੀ ਗੱਲ ਜਿਹੜੀ ਤੁਸੀਂ ਪ੍ਰਸ਼ਾਸਨ ਬਾਰੇ ਪੁੱਛੀ ਹੈ, ਹੁਣ ਜਿਵੇਂ ਆਪਾਂ ਦੇਖਦੇ ਹਾਂ ਰਾਜਨੀਤੀ ਦੇ ਵਿੱਚ ਵੀ ਅਸੀਂ ਜਿਹੜੀ ਸਭਾ ਦੇ ਸਿੰਘਾਂ ਨੇ ਇੱਕ ਵਿਚਾਰ ਰੱਖੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਆਪਾਂ ਦੇਖਦੇ ਹਾਂ ਤਰ੍ਹਾਂ ਤਰ੍ਹਾਂ ਦੀਆਂ ਰਾਜਨੀਤੀਆਂ ਚੱਲਦੀਆਂ ਤੇ ਉਹਦੇ ਤਹਿਤ ਸਾਡੀ ਜਿਹੜੀ ਸਭਾ ਹੈ, ਸਾਡੀ ਸਭਾ ਦੇ ਵਿੱਚੋਂ ਅਸੀਂ ਹੁਣ ਇਹ ਵਿਚਾਰ ਦੇ ਥਰੂ, ਵਿਚਾਰ ਦੇ ਅਕੋਰਡਿੰਗ ਅਸੀਂ ਅੱਗੇ ਜੁੜਨਾ ਹੈ।
ਰਾਜਨੀਤੀ 'ਚ,
ਅੱਗੇ ਜੁੜ ਕੇ ਅਸੀਂ ਵੀ ਚਾਹੁੰਦੇ ਹਾਂ ਵੀ ਸਾਡਾ ਵੀ ਕੋਈ ਰਾਜਨੀਤਿਕ ਪਦ ਹੋਵੇ, ਉਹਦੇ ਤਹਿਤ ਸਾਡੇ ਨਾਲ ਵੀ ਕੋਈ ਜੁੜੇ, ਸਾਡੀ ਵੀ ਸੰਗਤ ਦੇ ਵਿੱਚ ਇੱਕ ਵੱਖਰੀ ਪਹਿਚਾਣ ਹੋਵੇ। ਉਸ ਤਰ੍ਹਾਂ ਅਸੀਂ ਵਿਚਾਰਾਂ ਕਰ ਰਹੇ ਹਾਂ। ਸਾਡੀ ਗੁਰਮਤਿ ਰਾਗੀ ਗ੍ਰੰਥੀ ਸਭਾ ਜਿਹੜੀ ਭਾਈ ਕਲਿਆਣਾ ਜੀ ਹੈ, ਉਹ ਇਹਨਾਂ ਵਿਚਾਰਾਂ ਦੇ ਅਧੀਨ ਰਹਿ ਕੇ ਸਾਰੀਆਂ ਵਿਚਾਰਾਂ ਨਿਭਾ ਰਹੀ ਹੈ।
ਇਹਦੇ ਵਿੱਚ ਫਿਰ ਆਉਣ ਵਾਲੇ ਸਮੇਂ 'ਚ ਗ੍ਰੰਥੀ ਨੂੰ ਰੁਕਾਵਟ ਨਹੀਂ ਆਵੇਗੀ, ਮੁਸ਼ਕਲ ਨਹੀਂ ਆਵੇਗੀ? ਕਿਉਂਕਿ ਪਿੰਡ ਵਾਲੇ ਵਿੱਚ ਹਰ ਪਾਰਟੀਆਂ ਦੇ ਬੰਦੇ ਹੁੰਦੇ ਆ ਔਰ ਇੱਥੋਂ ਤੱਕ ਕਿ ਗ੍ਰੰਥੀ ਨੂੰ ਵੋਟ ਪਾਉਣ ਦਾ ਵੀ ਨਹੀਂ ਕਿਹਾ ਗਿਆ ਕਿ ਵੋਟ ਪਾਵੇ ਕਿਸੇ ਨਾਲ।
ਨਹੀਂ ਮਨਪ੍ਰੀਤ ਜੀ,
ਉਹਦੇ ਬਾਰੇ ਇਹ ਮਤਲਬ ਤੁਹਾਡੀ ਸਭਾ ਫਿਰ ਇੱਕ ਪੱਖ ਨਹੀਂ ਦੇਖੀ ਜਾਊਗੀ?
ਨਹੀਂ ਮਨਪ੍ਰੀਤ ਜੀ, ਇਹਦੇ ਵਿੱਚ ਅਸੀਂ ਪੱਖਪਾਤ ਹੀ ਤਾਂ ਦੂਰ ਕਰਨਾ।
ਅਸੀਂ ਰਾਜਨੀਤਿਕ ਤੌਰ ਤੇ ਅਸੀਂ ਜੁੜਨਾ ਜ਼ਰੂਰ ਹੈ, ਪਰ ਉਹਦੇ ਵਿੱਚ ਤੁਸੀਂ ਦੇਖੋ ਵੀ ਪੱਖਪਾਤ ਪਹਿਲਾਂ ਤੋਲੋ ਤੇ ਫਿਰ ਬੋਲੋ। ਸਾਰੀਆਂ ਵਿਚਾਰਾਂ ਸੁਣਨੀਆਂ ਪੈਂਦੀਆਂ, ਸਾਰੀਆਂ ਵਿਚਾਰਾਂ ਦੇ ਅਧੀਨ ਚੱਲਣਾ ਪੈਂਦਾ। ਅਧੀਨ ਚੱਲ ਕੇ ਜਿਹੜਾ ਸਾਡੇ ਨਾਲ ਜੁੜੂਗਾ, ਜਿਹੜਾ ਸਾਡੇ ਨਾਲ ਚੱਲੂਗਾ, ਅਸੀਂ ਤਾਂ ਫਿਰ ਉਹਦਾ ਹੀ ਪੱਖ ਪੂਰਾਂਗੇ ਨਾ, ਇਹੀ ਹੋ ਸਕਦਾ। ਤੇ ਅਸੀਂ ਆਪਦੇ ਅੰਦਰੂਨੀ ਭਾਵ ਨਾਲ ਅਸੀਂ ਕਿਸੇ ਦਾ ਪੱਖ ਨਹੀਂ ਪੂਰਨਾ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।